ਵਿਰਦਨ ਗਾਇਸ ਸੋਕਾ ਸੋਕਾ ਸੁੱਕਾ ਕਹਿੰਦੇ ਸਾਰੇ ਵੀਰ ਦਾ ਨਾ ਸੁਖਵਿੰਦਰ ਸਿੰਘ ਆਸੀਂ ਕੰਮ ਕਰਦੇ ਤੇ ਮੈਂ ਤਾਂ ਗੁਡੀਆਂ ਲੈ ਕੇ ਪਿੱਛੇ ਸੀ ਉਹ ਗੁਡੀਆਂ ਜਿਹੜੀ ਮੇਰੇ ਨਾਲ ਕੰਮ ਕਰਦੀ ਉਹਨੇ ਦੇਖਿਆ ਦੋ ਮੁੰਡੇ ਐਕਟਿਵ ਆ ਤੇ ਆਏ ਤੇ ਇੱਕ ਗਾਕਾ ਵਾਂਗੂ ਹੀ ਆਇਆ ਤੇ ਗੋਲੀ ਚਲਾ ਕੇ ਮਿੰਟੇ ਚ ਚਲੇ ਗਿਆ ਕੋਈ ਕੁਛ ਨਹੀਂ ਕਿੱਥੇ ਕੰਮ ਕਰਦਾ ਵੀਰ ਜੀ ਮੈਂ ਇੱਥੇ ਕੰਮ ਕਰਕੇ ਮੈਂ ਖਵਾਲੀਦੀ ਆ ਤੇ ਮੈਨੂੰ 4 ਮਹੀਨੇ ਹੋ ਗਏ ਇੱਥੇ ਲੱਗੀ ਨੂੰ ਵੀਰ ਜੀ ਤੇ ਉਹ ਮਿਰਜੀ ਇਹਨਾਂ ਨੂੰ ਕਿੰਨੇ ਦਿਨਾਂ ਦੇ ਫੋਨ ਆਂਦੇ ਪਏ ਸੀਗੇ ਹਾਂਜੀ ਕਿ ਜਾਂ 5 ਲੱਖ ਦੇ ਦੋਤੇ ਜਾਂ ਮੈਂ ਤੁਹਾਡੇ ਬੱਚਿਆਂ ਨੂੰ ਤੇ ਜਾਂ ਮੈਂ ਤੁਹਾਨੂੰ ਗੋਲੀ ਮਾਰ ਦੇਣੀ ਜੇ ਇਹਨਾਂ ਕੋ ਰਫਲ ਵੀ ਹੈਗੀ ਐ ਇਹਨਾਂ ਦਾ ਵੱਡਾ ਵੀਰ ਜਿਹੜਾ ਉਸ ਕੁਛ ਹਮਾ ਨੂੰ ਬਾਹਰ ਫੜ ਕੇ ਰੱਖਦਾ ਕਿ ਮੈਂ ਅਸੀਂ ਤਾਂ ਸਗੋਂ ਬੂਆ ਵੀ ਓਵਰਨਟ ਹੋ ਕੇ ਰੱਖ ਦਿਆ ਕਿ ਕੋਈ ਆਣਾ ਜਾਵੇ ਅਸੀਂ ਤਾਂ ਆਪ ਵੀਰ ਲੱਗੇ ਫਿਰਦੇ ਰਹਿਨੇ ਫਿਰਦੇ ਰਹਿਨੇ ਆ ਉਸ ਕੋ ਸਾਨੂੰ ਡੱਟ ਦੇ ਰਿੰਦੇ ਕਿ ਤੁਸੀਂ ਕੰਮ ਕਰ ਲਓ ਅਸੀਂ ਆਖ ਕੇ ਵੀਰ ਜੀ ਨਹੀਂ ਪਹਿਲੇ ਅਸੀਂ ਤੁਹਾਡੇ ਲਾਗੇ ਕਰੋਨਾ ਕੋਲੋਣਾ ਕਾਫੀ ਚੇਰੀ ਹਾਂਜੀ ਅੱਜ ਅੱਜ ਬਾਅਦ ਵਿੱਚ ਦੀ ਕਿ ਅਸੀਂ ਇੱਥੇ ਮੈਂ ਕੰਮ ਕਰਦੀ ਪਈ ਸੀ ਕਿ ਬਾਕੀ ਸਾਰੇ ਮੇਰੇ ਉੱਥੇ ਜਾੜੇ ਜੜੇ ਵੀ ਮੇਰੇ ਨਾਲ ਕੰਮ ਕਰਦੇ ਉੱਥੇ ਕੰਮ ਉੱਥੇ ਕਰਦੇ ਲੰਮੇ ਪਏ ਹੀਗੇ ਸਾਰੇ ਜਾਣੇ ਤੇ ਮੈਂ ਵੀਰ ਨੂੰ ਵਾਜਾ ਵੀ ਮਾਰਿਆ ਮੈਂ ਕਿ ਵੀਰ ਜੀ ਮੇਰੀ ਦੋ ਵਾਰੀ ਗੱਲ ਸੁਣ ਲੋ ਆ ਜਾਓ ਉਹਨਾਂ ਨੇ ਮੈਨੂੰ ਤੇ ਲੱਗਾ ਹੈਗਾ ਜਿ ਉਹਨਾਂ ਨੇ ਘਟੋਣਾ ਇਹ ਕੱਢਿਆ ਮੈਨੂੰ ਨਹੀਂ ਪਤਾ ਵੀਰ ਜੀ ਉਹਨਾਂ ਨੇ ਜਦੋਂ ਮਾਰੀ ਨਾ ਗੋਲੀ ਉਹਦੇ ਵੀਰ ਹੱਥ ਹੀ ਘੜੇ ਕਰਦੇ ਰਹੇਗੇ ਐਨੀ ਗੱਲ ਦੋ ਮੋਨੇ ਹੀਗੇ ਇੱਕ ਨੇ ਇੰਨਾ ਮੂੰਹ ਕਵਰ ਕੀਤਾ ਹੀਗਾ ਠੀਕ ਆ ਤੇ ਇੱਕ ਐਕਟਿਵ ਆਦਿਆ ਰੇਸਾਂ ਹੀ ਦੇ ਜਾ ਰਿਹਾ ਸੀਗਾ ਉਹ ਬੱਸ ਉਹਨਾਂ ਨੇ ਗੋਲੀ ਮਾਰ ਕੇ ਉਸੇ ਵੱਡੇ ਫਰਾਰ ਹੋ ਗਏ ਵੀਰ ਜੀ ਪਾਕੀ ਨਹੀਂ ਮੈਨੂੰ ਪਤਾ ਹੁਣ ਬਸ ਇਹ ਇੱਥੇ ਬਾਬਾ ਜੀ ਆ ਨਾਮ ਦਾ ਜਿਹਨਾਂ ਦੀ ਦੁਕਾਨ ਹੈ ਜੀ ਇੱਥੇ ਦੁਕਾਨ ਤੇ ਬੈਠੇ ਦੋ ਮੁੰਡੇ ਆਏ ਨੇ ਇੱਕ ਨੇ ਮੂੰਹ ਬੱਧਾ ਇੱਕ ਆਟਵਾ ਬਾਹਰ ਲੱਗੀ ਖਲੋਤਾ ਇੱਥੇ ਆਏ ਲੱਗੇ ਮੁੰਡਾ ਇਹਨਾਂ ਦਾ ਆਪਣਾ ਬੈਠਾ ਵਾ ਗੁੱਡੀ ਖਾਂਡਿਆ ਸਿੱਧੇ ਨਾਲਾਂ ਚ ਗੋਲੀ ਮਾਰੀਆ ਗੋਲੀ ਮਾਰ ਕੇ ਚਲੇ ਗਏ ਸਾਹਮਣੇ ਪੱਲੇ ਪੱਲੇ ਸਿਰਕ ਦੇ ਪੱਲੇ ਸਾਈਡ ਖਲੋਤੇ ਆ ਆਵਾਜ਼ ਆਈ ਜਦੋਂ ਉਹਨੂੰ ਆਏ ਉਹਨਾਂ ਚ ਇਹਨੂੰ ਕੰਮ ਹੋ ਗਿਆ ਦਿਨ ਪਾਜੀ ਹੱਤਵਾਦੇ ਆ ਦੇਖੋ ਕੀ ਮੰਡਿਆ ਕਦੀ ਵੇਖਿਆ ਸਰਕਾਰਾਂ ਕੀ ਕੰਡੀਆਂ ਸੁੱਤੀਆਂ ਕਿਦੇ ਕੋਈ ਬੰਦਾ ਮਾਰ ਦਿੰਦੇ ਕਦੇ ਕੋਸ਼ ਕਰ ਦਿੰਦੇ ਲੁੱਟ ਖੋਣ ਡੀਆਂ ਕੀ ਨਹੀਂ ਹੋਣ ਡਿਆ ਵੇਖੋ ਰੱਬ ਦਾ ਵਾਸਤਾ ਜੇ ਅਸੀਂ ਸਰਕਾਰ ਅਕੇ ਬੇਨਤੀ ਕਰਦੇ ਆ ਇਹ ਉਧਾਂ ਦੀ ਥੱਲ ਪਾਓ ਜਿਹਦਾ ਨਛੇ ਨੂੰ ਥੱਲ ਪੈ ਨਹੀਂ ਇਹ ਵੀ ਪਾਓ ਇਹ ਜਿਹੜੇ ਹਤਵਦੀ ਭਜੇ ਫਿਰਦੇ ਦਿਨੇ ਦੇ ਆ ਗਏ ਇਹਨਾਂ ਨੂੰ ਵੀ ਥੱਲ ਪਾਓ ਬਹੁਤ ਮਾੜਾ ਹੋਇਆ ਉਹ ਵੇਖੋ ਆ ਲੈਡੀਆਂ ਸਨ ਉਹਨਾਂ ਰ ਇੱਕ ਬਹੁਤ ਮਾੜਾ ਹੋਇਆ ਹਾਂਜੀ ਸੀਸੀ ਕੈਮਰੇ ਲੱਗੇ ਆ ਜੀ ਉਹ ਚੈੱਕ ਕੀਤੇ ਜਾਣਗੇ ਦੇਖੋ ਸਾਨੂੰ ਮੌਕੇ ਤੇ ਇਤਲਾਹ ਮਿਲੀ ਸੀ ਕਿ ਇੱਥੇ ਕੋ ਗੋਲੀ ਚੱਲੀ ਹੈ ਅਸੀਂ ਮੌਕੇ ਤੇ ਪਹੁੰਚੇ ਆ ਤੇ ਹੁਣ ਅਸੀਂ ਆਪਣੀ ਤਫਤੀਸ਼ ਕਰ ਰਹੇ ਆ ਬਾਕੀ ਤੁਹਾਨੂੰ ਜਿੱਦਾਂ ਵੀ ਹੋਏਗਾ ਅਸੀਂ ਦੱਸਦੇ ਹਾਂ ਪਰਿਵਾਰ ਬਿਲਕੁਲ ਨਹੀਂ ਦੱਸਿਆ ਜੀ ਪਰਿਵਾਰ ਵੱਲੋਂ ਦੱਸਿਆ ਗਿਆ ਹੈ ਕਿ ਦੋ ਨੌਜਵਾਨ ਅਣਪਛਾਤੇ ਮੁੰਡੇ ਇੱਥੇ ਆਏ ਤੇ ਉਹਨਾਂ ਨੇ ਇੱਕਦਮ ਆਪਣੀ ਪਿਸਤਲ ਕੱਢੀ ਤੇ ਉਹਦੇ ਵਿੱਚੋਂ ਫਾਇਰ ਕੀਤਾ। ਤੋਂ ਹੁਣ ਅਸੀਂ ਅੱਗੇ ਦੀ ਤਫ਼ਤੀਸ਼ ਕਰ ਰਹੇ ਹਾਂ। ਬਾਕੀ ਸਾਡੇ ਸੀਨੀਅਰ ਆਫੀਸਰਸ ਉਹ ਅਸੀਂ ਜਾ ਕੇ ਪਤਾ ਕਰਦੇ ਹਾਂ ਤੁਹਾਡੇ ਸੀਨੀਅਰ ਆਫੀਸਰਸ ਪਹੁੰਚ ਚੁੱਕੇ ਨੇ। ਬਸ ਠੀਕ ਹੈ। ਇਨਕੁਆਰੀ ਵਗੈਰਾ ਚੱਲ ਰਹੀ ਹੈ ਜੀ।